ਅੱਜ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਰਾਮਪੁਰਾ ਵਿਖੇ ਜਪਹਰ ਵੈਲਫੇਅਰ ਸੋਸਾਇਟੀ, ਜਿਸ ਦੇ ਕਿ ਚੇਅਰਮੈਨ ਹਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਰਾਮਪੁਰਾ ਵਿਖੇ ਔਰਤਾਂ ਦੇ ਜੋ ਟੈਸਟ ਹਨ, ਬ੍ਰੈਸਟ ਕੈਂਸਰ ਦੇ ਜੋ ਟੈਸਟ ਹਨ, ਉਹਨਾਂ ਦਾ ਕੈਂਪ ਲਗਾਇਆ ਹੋਇਆ ਹੈ, ਜੋ ਕਿ ਬਿਲਕੁਲ ਮੁਫਤ ਲਗਾਇਆ ਹੋਇਆ ਹੈ। ਤੁਸੀਂ ਤਸਵੀਰਾਂ ਵਿੱਚ ਸਾਹਮਣੇ ਵੇਖ ਸਕਦੇ ਹੋ ਕਿ ਅੰਦਰ ਟੈਸਟ ਚੱਲ ਰਹੇ ਹਨ ਅਤੇ ਲਿਖਿਆ ਹੋਇਆ ਹੈ ਬੈਨਰ ਦੇ ਉੱਪਰ ਵੀ ਕਿ AI ਦੀ ਤਕਨੀਕ ਦੇ ਨਾਲ ਇਹ ਕੈਂਪ ਹੈ ਜੋ ਸਰਕਾਰੀ ਸਕੂਲ, ਸੀਨੀਅਰ ਸੈਕੰਡਰੀ ਸਕੂਲ ਵਿਖੇ ਲਗਾਇਆ ਹੋਇਆ ਹੈ। ਅਤੇ ਜੇਕਰ ਅੱਜ 14 ਨਵੰਬਰ ਹੈ, 14 ਨਵੰਬਰ ਨੂੰ ਇਹ ਜੋ ਕੈਂਪ ਹੈ ਲਗਾਇਆ ਗਿਆ ਹੈ। ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ 40 ਤੋਂ 50 ਮਹਿਲਾਵਾਂ ਦੇ ਹੁਣ ਤੱਕ ਟੈਸਟ ਹਨ ਜੋ ਤਕਰੀਬਨ ਹੋ ਚੁੱਕੇ ਹਨ ਅਤੇ ਇੱਕ ਟੈਸਟ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ 25 ਤੋਂ 30 ਮਿੰਟ ਟੈਸਟ ਨੂੰ ਲੱਗਦੇ ਹਨ ਅਤੇ ਉਸ ਟੈਸਟ ਦੀ ਰਿਪੋਰਟ ਵੀ ਉਹਨਾਂ ਨੂੰ ਅੱਜ ਹੀ ਦੇ ਦਿੱਤੀ ਜਾਂਦੀ ਹੈ। ਕਾਫੀ ਮਹਿੰਗੇ ਟੈਸਟ ਹਨ, ਤਾਂ ਇਹ ਬਹੁਤ ਵਧੀਆ ਕਦਮ ਹੈ ਜਪਹਰ ਵੈਲਫੇਅਰ ਸੋਸਾਇਟੀ ਦਾ ਤੇ ਮਿੰਕੂ ਜਵੰਦਾ ਜੀ ਦਾ, ਜੋ ਕਿ ਇਹ ਉਪਰਾਲਾ ਕਰ ਰਹੇ ਹਨ, ਕਿਉਂਕਿ ਆਪਾਂ ਦੇਖਦੇ ਹਾਂ ਕਿ ਅੱਜ ਇਹ ਪਿੰਡ ਹੈ ਜੋ ਖਾਸ ਕਰ ਘਰ ਦੀਆਂ ਮਹਿਲਾਵਾਂ ਤੇ ਪੇਂਡੂ ਮਹਿਲਾਵਾਂ ਦੇ ਕੋਲੇ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਕਿ ਆਪਣੇ ਘਰ ਦੀ ਕਬੀਲਦਾਰੀ ਤੋਂ, ਕੰਮਕਾਰ ਤੋਂ ਬਾਹਰ ਨਿਕਲ ਕੇ ਜਾ ਕੇ ਹਸਪਤਾਲਾਂ ਵਿੱਚ ਉਹ ਟੈਸਟ ਕਰਵਾਉਣ। ਦੂਜੀ ਗੱਲ, ਇਹ ਟੈਸਟ ਬੜਾ ਮਹਿੰਗਾ ਹੈ ਤੇ ਇਹ ਇਹਨਾਂ ਦੇ ਘਰਾਂ ਦੇ ਵਿੱਚ ਹੀ ਹੁਣ ਇਹ ਟੈਸਟ ਹੋ ਰਹੇ ਹਨ ਅਤੇ ਲਗਾਤਾਰ ਇਹ ਟੈਸਟ ਹਨ ਜੋ ਹੁੰਦੇ ਰਹਿਣਗੇ। ਤੇ ਜੋ ਇਹਨਾਂ ਦੇ ਵਰਕਰ ਹਨ, ਉਹਨਾਂ ਦਾ ਕਹਿਣਾ ਸੀ ਕਿ ਜੇ ਸਾਡਾ ਸਮਾਂ ਭਾਵੇਂ 2 ਵਜੇ ਤੱਕ ਦਾ ਰੱਖਿਆ ਹੈ, ਲੇਕਿਨ ਜੇ ਸਮਾਂ ਵੱਧ ਵੀ ਲੱਗੇਗਾ ਔਰ ਮਹਿਲਾਵਾਂ ਵੱਡੀ ਗਿਣਤੀ ਵਿੱਚ ਵੀ ਆਉਣਗੀਆਂ ਤਾਂ ਹਰੇਕ ਔਰਤ ਦਾ ਟੈਸਟ ਹੈ ਜੋ ਉਹ ਕੀਤਾ ਜਾਵੇਗਾ। ਇਸ ਸੰਬੰਧ ਦੇ ਵਿੱਚ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ। ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਰਿੰਕੂ ਗੋਇਲ ਹੈ ਜੀ।
ਰਿੰਕੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਬ੍ਰੈਸਟ ਕੈਂਸਰ ਦਾ?
ਜਪਹਰ ਸੁਸਾਇਟੀ ਵੱਲੋਂ, ਮਿੰਕੂ ਜਵੰਦਾ ਜੀ ਵੱਲੋਂ ਬੜਾ ਵਧੀਆ ਉਪਰਾਲਾ ਅੱਜ ਪਿੰਡ ਰਾਮਪੁਰੇ ਵਿਖੇ ਕੀਤਾ ਗਿਆ। ਔਰਤਾਂ ਲਈ ਜੋ ਅੱਜ ਕੈਂਸਰ ਦੇ ਚੈੱਕਅਪ ਦਾ ਕੈਂਪ ਲਾਇਆ ਗਿਆ ਹੈ, ਇਹਦੇ ਨਾਲ ਕੀ ਹੈ ਜੀ, ਅੱਜ ਇੱਕ ਲੋਕਾਂ ਨੂੰ ਅਵੇਅਰ ਕਰਿਆ ਜਾ ਰਿਹਾ ਹੈ ਵੀ ਆਓ ਆਪਾਂ, ਕਿਉਂਕਿ ਕੈਂਸਰ ਦਾ ਬਹੁਤ ਵੱਡਾ ਪੰਜਾਬ ਦੇ ਵਿੱਚ ਦਰਿਆ ਵਹਿ ਰਿਹਾ। ਅਸੀਂ ਔਰਤਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਓ ਆਪਾਂ ਕੈਂਸਰ ਦਾ ਚੈੱਕਅਪ ਕਰਾਈਏ, ਤਾਂ ਜੋ ਆਪਾਂ ਨੂੰ ਪਤਾ ਚੱਲੇ ਵੀ ਆਪਣੇ ਕੋਈ ਬਿਮਾਰੀ ਤੋਂ ਰਹਿਤ ਆ ਜਾਂ ਬਿਮਾਰੀ ਆ, ਤਾਂ ਜੋ ਸਮੇਂ ਸਿਰ ਇਲਾਜ ਹੋ ਸਕੇ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਕਾਦਰ ਖਾਨ ਜੀ।
ਖਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਕੈਂਪ ਨੂੰ?
ਦੇਖੋ ਜੀ, ਜਿਹੜਾ ਅੱਜ ਦਾ ਕੈਂਪ ਆ, ਇਹ ਇੱਕ ਬੜੀ ਨਵੀਂ ਤਕਨੀਕ ਨਾਲ ਲਾਇਆ ਗਿਆ, AI ਦੇ ਤਕਨੀਕ ਨਾਲ ਆ ਇਹ, ਕਿਉਂਕਿ ਜਿਵੇਂ ਕਿ ਆਪਾਂ ਪਹਿਲਾਂ ਦੇਖਦੇ ਆ ਵੀ AI ਆ ਜਿਹੜਾ, AI ਦੀ ਤਕਨੀਕ ਬਹੁਤ ਵਧੀਆ ਚੱਲ ਰਹੀ ਆ ਤੇ ਇਹਦੇ ਨਾਲ ਕਿ ਤੁਹਾਨੂੰ 15 ਮਿੰਟਾਂ ਦੇ ਵਿੱਚ ਹੀ ਰਿਜ਼ਲਟ ਮਿਲ ਜਾਂਦਾ ਤੇ ਤੁਸੀਂ ਚੈੱਕਅਪ ਕਰਾਉਣ ਸਾਰ ਹੀ। ਤਾਂ ਲੇਡੀਜ਼ ਵਾਸਤੇ ਬੜੇ ਵਧੀਆ ਉਪਰਾਲੇ ਕਰ ਰਹੇ ਨੇ ਡਾਕਟਰ ਮਿੰਕੂ ਜਵੰਦਾ ਜੀ, ਜਿਵੇਂ ਕਿ ਉਹਨਾਂ ਨੇ ਪਹਿਲਾਂ ਪਿੰਡਾਂ ਦੇ ਵਿੱਚ ਲੇਡੀ ਨੂੰ ਸਿਲਾਈ ਸੈਂਟਰ ਦਿੱਤੇ ਹੋਏ ਨੇ। ਕਿਤੇ ਨਾ ਕਿਤੇ ਲੇਡੀਜ਼ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਵਾਸਤੇ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਇੱਕ ਸੇਵਾ ਕੀਤੀ ਜਾ ਰਹੀ ਹੈ। ਡਾਕਟਰ ਮਿੰਕੂ ਜਵੰਦਾ ਇੱਕ ਸਮਾਜ ਸੇਵੀ ਤੌਰ ਤੇ ਆਪਣੇ ਹਲਕੇ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜੈਫਰ ਵੈਲਫੇਅਰ ਦਾ ਹਿੱਸਾ ਬਣੋ ਤੇ ਕਿਸੇ ਵੀ ਜਗ੍ਹਾ ਕਿਤੇ ਵੀ ਕੋਈ ਦਿੱਕਤ ਤਕਲੀਫ ਆਉਂਦੀ ਤਾਂ ਡਾਕਟਰ ਮਿੰਕੂ ਜਵੰਦਾ ਜੀ ਖੜਦੇ ਨੇ। ਤੇ ਇਹ ਜਿਹੜਾ ਅੱਜ ਅਸੀਂ ਕੈਂਪ ਲਾਇਆ ਗਿਆ, ਇਸ ਦਾ ਮੇਨ ਮੋਟਿਵ ਇਹ ਆ ਕਿ ਇਹ ਬਹੁਤ ਹੀ ਇੱਕ ਕੋਸਟਲੀ ਆ ਤੇ ਇਹ ਪਿੰਡਾਂ ਚੋਂ ਆਮ ਲੇਡੀ ਸ਼ਹਿਰ 'ਚ ਨਹੀਂ ਜਾ ਕੇ ਕਰਾ ਸਕਦੇ ਔਰ ਨਾ ਹੀ ਇਹਦੀ ਹਲੇ ਇਸ ਲੈਵਲ ਦੀ ਲਵੇ ਆਪਣੇ ਕੋਈ ਤਕਨੀਕ ਆਈ ਆ, ਕਿਉਂਕਿ ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਤਕਨੀਕ ਸ਼ੁਰੂ ਹੋਈ ਆ। ਤੇ ਜਿਵੇਂ ਵੀ ਸਾਡੇ ਕੋਲ ਇਹ ਆਈ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਇੰਪਲੀਮੈਂਟ ਕੀਤਾ ਤੇ ਇਹਦਾ ਬਹੁਤ ਲੋਕਾਂ ਨੂੰ ਬੈਨੀਫਿਟ ਹੋ ਰਿਹਾ। ਤੇ ਸਾਡੇ ਨਾਲ ਜਿਵੇਂ ਸਟਾਫ ਮੈਂਬਰ ਜਾਂ ਹੋਰ ਟੀਚਰ ਸਰਕਾਰੀ ਸਕੂਲ ਦੇ ਵਿੱਚ, ਕਿਉਂਕਿ ਪੜ੍ਹੇ ਲਿਖੇ ਲੋਕਾਂ ਨੇ ਅਵੇਅਰਨੈਸ ਕਰਨਾ ਬੜਾ ਈਜ਼ੀ ਹੁੰਦਾ ਤੇ ਜਿਵੇਂ ਪਿੰਡਾਂ 'ਚ ਅਵੇਅਰਨੈਸ ਕੀਤਾ ਗਿਆ ਇਸ ਬਾਰੇ ਸਾਡੇ ਟੀਮ ਮੈਂਬਰ ਨੇ, ਜਿਵੇਂ ਮੈਮ ਨੇ, ਇਹਨਾਂ ਨੇ ਪਹਿਲਾਂ ਸੁਨੇਹਾ ਲਾ ਕੇ ਪਿੰਡਾਂ 'ਚ ਅਵੇਅਰਨੈਸ ਕੀਤਾ ਗਿਆ ਤਾਂ ਲੇਡੀਜ਼ ਨੂੰ। ਤਾਂ ਸਾਡੇ ਕੋਲੇ 40 ਤੋਂ 50 ਪੇਸ਼ੈਂਟ ਆ ਚੁੱਕੇ ਆ ਜੀ, ਜਿਹੜੇ ਕਰਾ ਚੁੱਕੇ ਆ ਹੁਣ ਤੱਕ, ਤੇ ਬਾਕੀ ਹਲੇ ਸਾਡੇ ਕੋਲੇ ਹੋਰ ਪੇਸ਼ੈਂਟ ਪੈਂਡਿੰਗ ਆ।
ਚ ਕਰਾ ਚੁੱਕਿਆ?
ਤੇ ਸਾਡਾ 2 ਵਜੇ ਤੱਕ ਦਾ ਟਾਈਮ ਰੱਖਿਆ ਹੋਇਆ ਜੀ, ਤੇ ਜੇ ਜ਼ਿਆਦਾ ਸਮਾਂ ਲੱਗਿਆ ਤਾਂ ਲਾਵਾਂਗੇ, ਉਹਦਾ ਕੋਈ ਉਹ ਨਹੀਂ ਹੈਗਾ।
ਕਿੰਨਾ ਕੁ ਸਮਾਂ ਲੱਗਦਾ ਟੈਸਟ ਨੂੰ?
ਇੱਕ ਟੈਸਟ ਨੂੰ ਘੱਟੋ ਘੱਟ 20 ਤੋਂ 25 ਮਿੰਟ ਲੱਗਦੇ ਆ ਜੀ, ਤਾਂ ਕਿਉਂਕਿ 15 ਮਿੰਟਾਂ ਵਿੱਚ ਰਿਜ਼ਲਟ ਆਉਂਦਾ, ਚੈੱਕਅਪ ਹੁੰਦਾ, ਤਾਂ ਪ੍ਰੋਪਰ ਹੀ ਬੜੇ ਤਰੀਕੇ ਨਾਲ ਇਹ ਚੈੱਕਅਪ ਹੋ ਰਿਹਾ ਤੇ AI ਦੀ ਤਕਨੀਕ ਨਾਲ ਹੋ ਰਿਹਾ ਜੀ।
ਮਨਦੀਪ ਕੌਰ।
ਕੀ ਕਹਿਣਾ ਚਾਹੋਗੇ ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ?
ਇਹ ਬਹੁਤ ਹੀ ਅੱਛਾ ਉਪਰਾਲਾ ਹੈ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਤੇ ਡਾਕਟਰ ਮਿੰਕੂ ਜਵੰਦਾ ਜੀ ਦੇ ਸਹਿਯੋਗ ਨਾਲ ਅੱਜ ਸਰਕਾਰੀ ਹਾਈ ਸਕੂਲ ਰਾਮਪੁਰਾ ਵਿਖੇ ਜੋ ਚੈੱਕਅਪ ਕੈਂਪ ਲਗਾਇਆ ਗਿਆ ਹੈ, ਬਹੁਤ ਹੀ ਅੱਛਾ ਉਪਰਾਲਾ ਹੈ। ਇਹ ਸਪੈਸ਼ਲ ਲੇਡੀਜ਼ ਦੇ ਜਿਹੜੇ ਪ੍ਰੋਬਲਮਸ ਫੇਸ ਕਰਦੀਆਂ ਨੇ ਉਹ ਤੇ ਮਹਿੰਗੇ ਮਹਿੰਗੇ ਟੈਸਟ ਨਹੀਂ ਕਰਵਾ ਸਕਦੀਆਂ, ਅਫੋਰਡ ਨਹੀਂ ਕਰ ਸਕਦੀਆਂ, ਉਹਨਾਂ ਦੇ ਰਿਗਾਰਡਿੰਗ ਇਹ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਦੇ ਇਵਜ਼ ਵਿੱਚ ਕੋਈ ਉਹਨਾਂ ਤੋਂ ਫੀਸ ਨਹੀਂ ਲਈ ਜਾ ਰਹੀ ਤੇ ਸਪੈਸ਼ਲੀ ਬ੍ਰੈਸਟ ਕੈਂਸਰ ਨੂੰ ਡਾਇਗਨੋਸ ਕਰਨ ਲਈ ਇਹ ਕੈਂਪ ਲਗਾਇਆ ਗਿਆ।
ਕੀ ਲੱਗਦਾ ਕਿ ਕਿੰਨਾ ਕੁ ਵਧੀਆ ਉਪਰਾਲਾ?
ਹਾਂਜੀ, ਤੇ ਇਹ ਬਹੁਤ ਹੀ ਅੱਛਾ ਐਫਰਟ ਹੈ। ਇੱਕ ਤਾਂ ਇਹ ਟੈਸਟ ਮਹਿੰਗੇ ਬਹੁਤ ਹੁੰਦੇ ਨੇ ਸਰ, ਆਪਾਂ ਨੂੰ ਪਤਾ ਹੀ ਹੈ, ਤੇ ਦੂਸਰਾ ਲੇਡੀਜ਼ ਥੋੜੀਆਂ ਇਸ ਲਈ ਅਵੇਅਰ ਨਹੀਂ ਹੁੰਦੀਆਂ ਤੇ ਸਪੈਸ਼ਲ ਜਾ ਕੇ ਆਪਣਾ ਚੈੱਕਅਪ ਨਹੀਂ ਕਰਵਾਉਂਦੀਆਂ। ਤੇ ਅੱਜ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਘਰ ਵਿੱਚ ਹੀ ਗੰਗਾ ਵਹਿ ਰਹੀ ਹੈ, ਐਕਸਪਰਟ ਡਾਕਟਰਸ ਦੀ ਟੀਮ ਇੱਥੇ ਆਈ ਹੋਈ ਹੈ ਤੇ ਲੇਡੀਜ਼ ਆ ਕੇ ਆਪਣਾ ਚੈੱਕਅਪ ਕਰਵਾ ਰਹੀਆਂ ਨੇ। ਬਹੁਤ ਹੀ ਅੱਛਾ ਐਫਰਟ ਹੈ।
ਇਹਦੀ ਕੋਈ ਫੀਸ ਵੀ ਰੱਖੀ?
ਨਹੀਂ, ਇਹ ਬਿਲਕੁਲ ਫ੍ਰੀ ਆਫ ਕਾਸਟ ਹੋ ਰਿਹਾ। ਅਸੀਂ ਖੁਦ ਵੀ, ਸਾਡੇ ਸਟਾਫ ਨੇ ਵੀ ਇਹ ਚੈੱਕਅਪ ਕਰਵਾਇਆ।
ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਦਰਸ਼ਨਾ ਕੌਰ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਬ੍ਰੈਸਟ ਕੈਂਸਰ ਦਾ ਇੱਕ ਕੈਂਪ ਲਗਾਇਆ ਗਿਆ?
ਸਰ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ, ਕੈਂਸਰ ਦਾ ਜਿਵੇਂ ਮਤਲਬ ਆਹ ਕੈਂਪ ਲੱਗਿਆ ਹੈਗਾ ਲੇਡੀਜ਼ ਵਾਸਤੇ, ਤਾਂ ਵੱਧ ਚੜ੍ਹ ਕੇ ਲੋਕ ਜਿਹੜੀ ਨੇ ਹਿੱਸਾ ਲਿਆ ਗਾ, ਔਰਤਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਕੋਈ ਫੀਸ ਨਹੀਂ ਹੈਗੀ ਇਹਦੇ ਵਿੱਚ। ਤੇ ਖੁਸ਼ੀ ਦੀ ਗੱਲ ਆ ਜੀ, ਜਿਵੇਂ ਜਿਵੇਂ ਆਪਣੇ ਘਰਾਂ 'ਚ ਅਸੀਂ ਆਮ ਆਮ ਲੋਕਾਂ ਦੀ ਨਹੀਂ ਜਾ ਸਕਦੇ ਹੈਗੇ, ਇੰਨੇ ਆਪਣੇ ਕੋਲ ਪੈਸੇ ਵੀ ਨਹੀਂ ਹੁੰਦੇ ਹੈ ਨਾ ਡਾਕਟਰ ਨੂੰ ਦੇਣ ਵਾਸਤੇ। ਇੱਥੇ ਕੋਈ ਫੀਸ ਨਹੀਂ ਹੈਗੀ, ਫ੍ਰੀ ਚੈੱਕਅਪ ਹੋ ਰਿਹਾ ਹੈਗਾ, ਟੈਸਟ ਨਾਲ ਹੁੰਦੇ ਆ ਰਿਹਾ ਜੀ।
ਕੀ ਨਾਮ ਹੈ ਸਰ ਆਪਣੇ?
ਸਾਥੀ, ਮੈਂ ਮੌਜੂਦਾ ਸਰਪੰਚ ਸਰਦਾਰ ਗੁਰਮੇਲ ਸਿੰਘ ਜੀ ਤੇ
ਕੀ ਕਹਿਣਾ ਚਾਹੋਗੇ ਜੋ ਅੱਜ ਮਿੰਕੂ ਜਵੰਦਾ ਜੀ ਵੱਲੋਂ ਇੱਕ ਵਾਰ ਕੈਂਪ ਲਗਾਇਆ ਗਿਆ?
ਆਪਾਂ ਨਿੱਕੂ ਜੀ ਬੰਦਾ ਜੀ, ਸਾਰੀ ਟੀਮ ਦਾ ਜੀ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ। 40 50 ਔਰਤਾਂ ਦਾ ਚੈੱਕਅਪ ਕੀਤਾ ਗਿਆ ਜੀ।
ਲੱਗਦਾ ਨਹੀਂ ਕਿ ਟੈਸਟ ਮਹਿੰਗੇ ਨੇ ਤੇ ਫ੍ਰੀ ਕੀਤੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਫਰੀ ਕੀਤੇ ਨੇ। ਬਹੁਤ ਧੰਨਵਾਦ।